ਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਤਤਵੇਤੇ ਮਹਾਂਪੁਰਖ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜੋ 2 ਜੂਨ ਸੋਮਵਾਰ ਨੂੰ 2025 ਨੂੰ ਰੋਡੇ ਨਗਰ ਵਿਖੇ ਬਹੁਤ ਵੱਡੇ ਪੱਧਰ ਤੇ ਦੇਸ਼ਾਂ ਵਿਦੇਸ਼ਾਂ ਦੀਆਂ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਇਹ ਸਮਾਗਮ ਹੋ ਰਿਹਾ ਹੈ ਜਨਮ ਦਿਨ, ਸੋ ਜਿੱਥੇ ਦੇਸ਼ਾਂ ਵਿਦੇਸ਼ਾਂ ਚੋਂ ਗੁਰੂ ਕੀਆਂ ਸੰਗਤਾਂ ਪਹੁੰਚ ਰਹੀਆਂ ਨੇ, ਉੱਥੇ ਅਸੀਂ ਇਸ ਟਾਈਮ ਜੇ ਸਮਝੀਏ ਦਮਦਮੀ ਟਕਸਾਲ ਦੀ ਇਹ ਬ੍ਰਾਂਚ ਹੈ ਆਸਨ ਨਗਰ ਵਿੱਚ ਮਹਾਂਪੁਰਖ ਸੰਤ BabaSajjanSingh ਜੀ ਸੋਢੀ ਆਸਲਾਂ ਵਾਲੇ, ਜੋ ਸਿੰਘ ਸਾਹਿਬ ਜੀ, ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਤੀਜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਸਰਪ੍ਰਸਤ ਇੰਟਰਨੈਸ਼ਨਲ ਪੰਥਕ ਦਲ, ਉਹਨਾਂ ਵੱਲੋਂ ਸਾਨੂੰ ਮਹਾਂਪੁਰਖਾਂ ਨੂੰ ਸੱਦਾ ਪੱਤਰ ਦੇਣ ਵਾਸਤੇ ਭੇਜਿਆ ਗਿਆ ਹੈ। ਸੋ ਮਹਾਂਪੁਰਖਾਂ ਨੇ ਬੜੇ ਪਿਆਰ ਦੀ ਭਾਵਨਾ ਦੇ ਨਾਲ ਮਨਜ਼ੂਰ ਕੀਤਾ ਹੈ ਤੇ ਚੜ੍ਹਦੀ ਕਲਾ ਦੇ ਨਾਲ ਮਹਾਂਪੁਰਖ ਪਹੁੰਚਣਗੇ, ਹਰ ਸਾਲ ਹੀ ਪਹੁੰਚਦੇ ਆ। ਸੋ ਇੱਥੇ ਗੁਰਮਤਿ ਵਿਦਿਆਲੇ ਦੀ ਵੀ ਜੋ ਦਮਦਮੀ ਟਕਸਾਲ ਵਜੋਂ ਇੱਥੇ ਛੋਟੇ ਛੋਟੇ ਬੱਚੇ ਗੁਰੂ ਕੀ ਬਾਣੀ ਜਾਂ ਕਥਾ, ਕੀਰਤਨ, ਹਰਜਸ, ਢਾਡੀ ਵਾਰਾਂ ਇੱਥੇ ਸਿੱਖ ਰਹੇ ਆ ਤੇ ਬੜੀ ਦੇਸ਼ਾਂ ਵਿਦੇਸ਼ਾਂ ਵਿੱਚ ਇਸ ਵਿਦਿਆਲੇ ਆਸਨ ਨਗਰ ਜੋ ਤਰਨਤਾਰਨ ਜ਼ਿਲ੍ਹੇ ਵਿੱਚ ਪੈਂਦਾ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੱਡੇ ਪੱਧਰ ਤੇ ਇੱਥੇ ਬੱਚਿਆਂ ਨੂੰ ਵੀ ਭੇਜੋ। ਗੁਰਮਤਿ ਦੀ ਪੜ੍ਹਾਈ, ਬ੍ਰਹਮ ਦੀ ਵਿੱਦਿਆ ਦਿੱਤੀ ਜਾਂਦੀ ਹੈ ਤੇ ਮਹਾਂਪੁਰਖਾਂ ਨੇ ਇਹ ਜਾਗ ਲਾਈ ਹੈ। ਅਰਦਾਸ ਕਰਦੇ ਮਹਾਂਪੁਰਖਾਂ ਦੇ ਸਾਰੇ ਡੇਰੇ ਦੇ ਸਿੰਘਾਂ ਦੀ, ਗੁਰੂ ਜੋ ਬੱਚੇ ਵੀ ਪੜ੍ਹਦੇ ਆ ਤੇ ਚੜ੍ਹਦੀ ਕਲਾ ਕਰਨ, ਮਿਹਰ ਭਰੇ ਹੱਥ ਰੱਖਣ ਤੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।